ਬੋਲ
ਵੇਖੋ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਕਿਵੇਂ ਮਾਵਾਂ ਦੇ ਪੁੱਤ ਮਾਵਾਂ ਨੂੰ ਮਿਲ ਜਾਂਦੇ ਆ, ਕਿਵੇਂ ਜ਼ਿੰਦਗੀ ਨੂੰ ਜਿਉਣ ਵਾਸਤੇ ਜਿਹੜੀ ਇਕਲੌਤੀ ਵਜ੍ਹਾ ਇਨਸਾਨ ਕੋਲੇ ਇੱਕ ਦੂਸਰੇ ਦਾ ਸਾਥ, ਉਹ ਮਿਲ ਜਾਂਦਾ। ਆਹ ਕੌਣ ਆ? 280?
8380 ਹੈ।
ਕੌਣ ਹੈ ਇਹ? ਮੰਮੀ, ਹੱਥ ਲਾ, ਪੈਰੀਂ, ਪੈਰੀਂ ਹੱਥ ਲਾ। ਜਸ਼ਨ, ਇਹ ਕੌਣ ਨੇ?
ਮੈਂ ਭੂਆ।
ਪੱਪੂ ਭੂਆ? ਲੈ, ਇਹ ਕੌਣ ਹੈ?
ਮੰਮੀ ਹੈ।
ਕਈਆਂ ਦੇ ਘਰ 'ਚ ਰੱਬ ਸੁਧਾ ਹੀ ਰੱਬ ਜਨਮ ਦੇ ਦਿੰਦਾ।
ਦਿਨ ਕੁਝ ਖਾਧਾ?
ਨਹੀਂ, ਹਜੇ ਨਹੀਂ ਖਾਧਾ।
ਇਹ ਇਸ ਗਰੀਬ ਜੋੜੇ ਦੇ ਘਰ 'ਚ ਪੁੱਤ ਨਹੀਂ ਰੱਬ ਪੈਦਾ ਹੋਇਆ ਹੋਇਆ। ਬੜੀਆਂ ਦੁੱਖਾਂ ਤਕਲੀਫਾਂ ਝੱਲੀ ਜਾਂਦਾ ਪਰਿਵਾਰ। ਮਾਂ ਵੀ ਵਿਚਾਰੀ ਰੱਬ ਵਰਗੀ ਸਿੱਧੀ ਪੱਧਰੀ ਆ।
ਡੈਡੀ ਜੀ ਨੂੰ ਠੀਕ।
ਤੇ ਇਹਦਾ ਬਾਪ ਵੀ ਜਨਮ ਤੋਂ ਆਹ ਬਾਂਹ ਨੂੰ ਪੋਲੀਆ ਹੋਇਆ ਹੋਇਆ ਵਾ, ਆਹ ਬਾਂਹ ਦੋ ਥਾਵਾਂ ਤੋਂ ਟੁੱਟੀ ਹੋਈ ਆ। ਤੇ 4 ਦਿਨ ਪਹਿਲਾਂ ਜਸ਼ਨਪ੍ਰੀਤ ਆਪਣੇ ਘਰੋਂ ਨਿਕਲ ਗਿਆ। 4 ਦਿਨ ਹੋ ਗਏ, ਇਹ ਅਪਾਹਜ ਬਾਪ ਤੇ ਇਹ ਰੱਬ ਰੂਪੀ ਮਾਂ ਜਸ਼ਨਪ੍ਰੀਤ ਨੂੰ ਲੱਭਦੇ ਫਿਰਦੇ ਆ।
ਅਸੀਂ ਜਸ਼ਨ ਦੇ ਮੰਮੀ ਪਾਪਾ। ਕੱਲ੍ਹ ਆਇਆ ਨਾ ਬੇਟਾ।
ਬੱਚਾ ਕਿੱਥੋਂ ਗੁੰਮ ਗਿਆ?
ਸ਼ਿਮਲਾਪੁਰੀ ਜੀ।
ਸ਼ਿਮਲਾਪੁਰੀ।
ਕਿੰਨੇ ਦਿਨ ਪਹਿਲਾਂ ਗੁੰਮਿਆ?
ਅੱਜ 7 ਤੋਂ ਜੁਮੇ 1 ਵਜੇ ਦਾ ਜੀ।
ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ ਹੋ ਰਿਹਾ। ਇਹ ਲੱਭ ਰਿਹਾ, ਇਲਾਜ ਚੱਲਦਾ ਪਿਆ ਜੀ ਸਿਵਲ ਹਸਪਤਾਲੋਂ।
ਥਾਣੇ ਰਿਪੋਰਟ ਕਰਾਈ ਤੁਸੀਂ ਕੋਈ?
ਹਾਂਜੀ, ਕਰਾਈ।
ਹੈਗੀ ਆ, ਲਿਆਂਦੀ ਨਾਲ?
ਹਾਂਜੀ, ਹਾਂਜੀ, ਹਾਂਜੀ।
ਠੀਕ ਆ। ਤੇ ਪਹਿਲਾਂ ਵੀ ਕਦੇ ਗੁੰਮਿਆ?
ਇੱਕ ਵਾਰੀ ਮਤਲਬ ਜੰਮਿਆ ਸੀ, ਇੱਕ ਵਾਰੀ ਗਿਆ ਸੀ ਜੀ, ਤੇ ਉਹ ਫਿਰ ਅਸੀਂ ਰਾਤੀ ਫੜ ਲਿਆ ਸੀ।
ਪੁਲਿਸ ਵਾਲਿਆਂ ਨੇ ਫੋਨ ਕੀਤਾ ਨਾ, ਫਿਰ ਮੈਂ ਜਾ ਕੇ ਲੈ ਕੇ ਆਈ ਸੀ ਸਾਹਨੇਵਾਲ ਤੋਂ।
ਸਾਹਨੇਵਾਲ। ਹੁਣ ਤੁਸੀਂ ਭੈਣ ਜੀ ਇਹਨਾਂ ਦੇ ਗੁਆਂਢੀ ਹੋ?
ਨਹੀਂ ਜੀ, ਮੇਰੀ ਮਦਦ ਕਰਦੇ, ਮੇਰੀ ਭੈਣ ਹੈ ਜੀ।
ਭੈਣ। ਤੁਸੀਂ ਨਾ ਦੇਖੋ, ਉਹ ਬੱਚਾ ਹੈਗਾ ਸਿੱਧਾ, ਹਨਾ, ਉਹਨੂੰ ਠੀਕ ਹੋਣ ਨੂੰ ਥੋੜਾ ਟਾਈਮ ਲੱਗੂਗਾ, ਠੀਕ ਹੋ ਜਾਊਗਾ ਬਿਲਕੁਲ, ਉਹ ਦਵਾਈ ਚੱਲੂ। ਇੱਕ ਤਾਂ ਉਹਦੀ ਬਾਂਹ ਦੇ ਉੱਤੇ ਟੈਟੂ ਬਣਵਾ ਕੇ ਨਾ, ਉਹਦਾ ਆਪਣਾ ਮੋਬਾਈਲ ਨੰਬਰ ਲਿਖਵਾ ਦਿਓ ਤੁਹਾਡਾ ਜਿਹੜਾ, ਹਨਾ, ਤੇ ਇੱਕ ਉਹਦਾ ਨਾਮ ਲਿਖਾ ਦਿਓ, ਮੁਹੱਲੇ ਦਾ ਨਾਮ ਲਿਖਾ ਵੀ ਬੱਚਾ ਦੇਖੋ ਕੱਲ੍ਹ ਨੂੰ ਕਿਸੇ ਗਲਤ ਬੰਦੇ ਦੇ ਹੱਥ ਚੜ੍ਹ ਗਿਆ, ਮੰਨ ਲਓ ਗੁੱਜਰਾਂ ਦੇ ਚੜ੍ਹ ਗਿਆ, ਤਾਂ ਸਾਰੀ ਉਮਰ ਗੋਹਾ ਚੁਕਾਈ ਜਾਣਗੇ, ਪੁੱਤ ਨਹੀਂ ਲੱਭਣਾ ਤੁਹਾਨੂੰ ਮੁੜ ਕੇ ਦੁਬਾਰਾ, ਠੀਕ ਆ? ਤੇ ਜਾਂ ਕੋਈ ਭਿਖਾਰੀਆਂ ਵਾਲੀ ਗੈਂਗ ਲੈ ਗਈ ਚੱਕ ਕੇ, ਤਾਂ ਉਹਨੂੰ ਵਿਚਾਰੇ ਤੋਂ ਭੀਖ ਮੰਗਾਉਣਗੇ। ਇਸ ਕਰਕੇ ਮੇਰੀ ਬੇਨਤੀ ਆ।
ਬੇਨਤੀ ਇੱਕ ਮੇਰੀ ਵੀ ਸੁਣੋ ਜੀ। ਮੈਂ ਤਾਂ ਉਹਦਾ ਇਲਾਜ।
ਚੱਲ ਚੱਲ।
ਉਹਨੂੰ ਅਸੀਂ ਤੁਹਾਡੇ ਨਾਲ ਭੇਜਣਾ ਨਹੀਂ ਅੱਜ।
ਅੱਛਾ ਜੀ।
ਉਹਨੂੰ ਅਸੀਂ ਇੱਥੇ ਰੱਖ ਕੇ ਦਵਾਈ ਦੇਵਾਂਗੇ, ਤੁਹਾਨੂੰ ਨਾਲ ਰਹਿਣਾ ਪੈਣਾ।
ਇਹਦੀ ਮੰਮੀ ਵੀ ਆ।
ਕੋਈ ਨਹੀਂ ਹੈ ਜੀ।
ਹਾਂ, ਇਹਨੂੰ ਵੀ ਦਵਾਈ ਦਵਾ ਦਾਂਗੇ।
ਅੱਛਾ ਜੀ।
ਤੁਹਾਨੂੰ ਅਸੀਂ ਦਵਾਈ ਦੇਵਾਂਗੇ ਨਾਲ, ਤੁਸੀਂ ਦਵਾਈ ਖਵਾਉਣੀ ਆ ਉਹਨੂੰ। ਅਸੀਂ ਮਹੀਨਾ 20 ਦਿਨ ਇੱਥੇ ਰੱਖ ਕੇ ਦਵਾਈ ਖਵਾਵਾਂਗੇ। ਮਿਲ ਲਏ ਤੁਸੀਂ ਬੇਟੇ ਨੂੰ ਆਪਣੇ ਨੂੰ?
ਮਿਲੇ ਮਤਲਬ ਵੀ।
ਆਜੋ, ਮਿਲਾਉਂਦੇ ਆ, ਆਜੋ। ਬੁਲਾਓ ਕਾਕਾ, ਲੈ ਕੇ ਆਓ ਅੰਦਰੋਂ। ਪਹਿਲਾਂ ਤਾਂ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਆਹ ਕੌਣ ਆ? 280?
8380 ਹੈ।
ਕੌਣ ਹੈ ਇਹ?
ਰੋਸ਼।
ਮੰਮੀ, ਹੱਥ ਲਾ ਪੈਰੀਂ, ਪੈਰੀਂ ਹੱਥ ਲਾ। ਉਧਰ ਪਾਪਾ ਦੇ ਵੀ ਲਾ, ਪਾਪਾ ਦੇ ਵੀ ਲਾ। ਪਾਪਾ ਦੇ ਪੈਰ, ਪੈਰ ਕਿੱਥੇ ਆ? ਪੈਰ।
ਭਾਂਡਾ ਪਾਣਾ।
ਪੈਰ ਕਿੱਥੇ? ਪੈਰ, ਪੈਰ, ਪੈਰ। ਇਹ ਕੌਣ ਨੇ? ਇਹ ਕੌਣ ਨੇ? ਇੱਧਰ ਦੇਖ, ਮੇਰੀ ਗੱਲ ਸੁਣ, ਇੱਧਰ ਇਹ ਕੌਣ ਨੇ?
4380 ਹੈ।
ਇਹਦਾ ਨਾਮ ਕੀ ਹੈ ਜੀ? ਜਸ਼ਨ।
ਜਸ਼ਨ।
ਹਾਂਜੀ।
ਇਹ ਕੌਣ ਨੇ? ਜਸ਼ਨ?
ਹਾਂਜੀ।
ਇਹ ਕੌਣ ਨੇ?
ਮੈਂ ਭੂਆ, ਪੱਪੂ ਭੂਆ।
ਪੱਪੂ ਭੂਆ?
ਹਾਂਜੀ।
ਲੈ।
ਪਤਾ ਹੀ ਨਹੀਂ।
ਮੈਂ ਕੌਣ ਹਾਂ ਪੁੱਤ?
ਪਿੱਛੇ।
ਇਹ ਕੌਣ ਹੈ?
ਮੰਮੀ ਹੈ ਮੇਰੀ।
ਕੀ ਨਾਮ ਮੰਮੀ ਦਾ?
280 ਹੈ।
ਮੰਮੀ ਦਾ ਨਾਮ ਬੇਬੀ?
ਹਾਂਜੀ।
ਕੌਣ, ਬੇਬੀ?
ਹਾਂਜੀ, ਹਾਂਜੀ।
ਤੁਹਾਡਾ ਨਾਮ? ਉਹ ਕੌਣ ਆ? ਉਹ ਕੌਣ ਆ? ਉਧਰ ਦੇਖ, ਉਹ ਕੌਣ ਆ?
ਉਹ ਮਾਂ, ਉਹ ਦੀਦੀ ਹੈ।
ਪੈਰੀਂ ਹੱਥ ਲਾ।
ਖਤਮ ਹੋ ਗਿਆ।
ਦੀਦੀ।
180 ਹੈ।
180, waheguru.
ਕਈਆਂ ਦੇ ਘਰ 'ਚ ਰੱਬ
waheguru, ਮੇਰਾ ਪੁੱਤ ਠੀਕ ਹੋ ਜਾਣਾ।
ਸੁਧਾ ਹੀ ਰੱਬ ਜਨਮ ਦੇ ਦਿੰਦਾ।
ਕਿੰਨੇ ਦਿਨ ਹੋ ਗਏ, ਮੈਂ ਕੁਝ ਖਾਧਾ?
ਨਹੀਂ, ਹਜੇ ਨਹੀਂ ਖਾਧਾ।
ਇਹ ਇਸ ਗਰੀਬ ਜੋੜੇ ਦੇ ਘਰ 'ਚ ਪੁੱਤ ਨਹੀਂ, ਰੱਬ ਪੈਦਾ ਹੋਇਆ ਹੋਇਆ। ਬੜੀਆਂ ਦੁੱਖਾਂ ਤਕਲੀਫਾਂ ਝੱਲੀ ਜਾਂਦਾ ਪਰਿਵਾਰ। ਮਾਂ ਵੀ ਵਿਚਾਰੀ ਰੱਬ ਵਰਗੀ ਸਿੱਧੀ ਪੱਧਰੀ ਆ।
ਡੈਡੀ ਜੀ ਨੇ ਠੀਕ ਕਰ ਪੈਰੀਂ ਹੱਥ ਲਾ ਇੱਧਰ।
ਬਾਪ ਦੀਆਂ ਬਾਹਾਂ ਟੁੱਟੀਆਂ ਹੋਈਆਂ ਦੋਨੋਂ।
ਪੈਰੀਂ ਹੱਥ ਲਾ।
ਮੇਰੇ ਲੱਗਣੇ ਨਹੀਂ, ਕੋਈ ਨਹੀਂ, ਕੋਈ ਨਹੀਂ, ਮੇਰਾ ਆ ਬਾਂਹ ਵੀ ਟੁੱਟੀ ਹੋਈ ਆ ਦੋ ਵਾਰੀ ਇਹਨੇ ਹੀ ਤੋੜਤੀ ਕਹਿੰਦੇ, ਇਹਨੇ ਤੋੜਤੀ ਬਾਂਹ।
ਬਾਏ।
ਇਹ ਬਾਂਹ ਦੂਜੀ ਵਾਰੀ ਕਿਵੇਂ ਟੁੱਟ ਗਈ?
ਕਿਉਂਕਿ ਲਾਈਨਾਂ ਤੇ ਜਾ ਰਹੇ ਸੀ ਨਾ ਸਮਾਨ ਲੈ ਕੇ, ਡੂਨੇ ਬਣਾਏ ਹੋਏ ਨਾ ਡੂਨੇ, ਤੋਂ ਲੈ ਕੇ ਜਾ ਰਹੇ ਸੀ ਵੇਚਣ।
ਇਹ ਤਾਂ ਮੈਂ ਕਰਵਾਇਆ ਹੁਣ।
ਤੇ ਇਹ ਅੱਗੇ ਹੋ ਗਿਆ, ਮੈਂ ਕਿਹਾ ਟ੍ਰੇਨ ਆ ਰਹੀ ਹੈ, ਰੁਕ ਜਾਓ।
ਬੱਬੀ।
ਤੇ ਅੱਗੇ ਚਲਾ ਗਿਆ।
ਇਹ ਤਾਂ ਕੰਮ ਮੈਨੂੰ ਕਰਵਾਏ ਨੂੰ ਹਜੇ ਡੇਢ ਮਹੀਨਾ ਹੋਇਆ। ਇਹ ਤਾਂ 6-7 ਮਹੀਨੇ ਦੀ ਗੱਲ ਆ ਜਿਹੜੀ ਬਾਂਹ ਟੁੱਟੀ ਆ ਦੁਬਾਰਾ।
ਇਹਨੇ ਧੱਕਾ ਮਾਰਤਾ ਸੀ?
ਨਹੀਂ ਜੀ, ਉੱਥੇ ਨਾ ਲਾਈਨਾਂ ਦੇ ਕੋਲ ਪੱਥਰ ਸੀਗਾ ਨਾ ਉੱਥੇ।
ਡਿੱਗ ਪਿਆ। ਚਲੋ ਕੋਈ ਨੀ, ਮਾਂ ਕਦੇ ਪੁੱਤ ਨੂੰ ਮਾੜਾ ਨਹੀਂ ਕਹਿੰਦੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਨਹੀਂ, ਉੱਥੇ ਡਿੱਗ ਗਿਆ।
ਠੀਕ, ਠੀਕ।
ਪੁਲਿਸ ਸੀਗਾ ਉੱਥੇ ਤੇ ਇਹ ਉਹ ਅੱਗੇ ਜਾ ਕੇ ਖੜ ਗਿਆ। ਇਹ ਕਹਿੰਦੇ ਕਿ ਪੁਲਿਸ ਕੋਲ ਕਿਉਂ ਖੜ ਗਿਆ? ਅਸੀਂ ਪ੍ਰੂਫ ਪੂਰਾ ਰੱਖਦੇ ਹਾਂ।
ਠੀਕ ਆ, ਬਹੁਤ ਵਧੀਆ ਗੱਲ ਆ, ਬਹੁਤ ਚੰਗੀ ਗੱਲ ਆ। ਅੱਛਾ ਜੀ, ਤੁਹਾਡਾ ਕੀ ਨਾਮ ਆ?
ਜਗਜੀਤ ਸਿੰਘ।
ਤੇ ਇੱਕ ਵਾਰ ਘਰੇ ਨੇ ਧੱਕਾ ਦਿੱਤਾ, ਮੈਂ ਝੂਠ
ਜਗਜੀਤ ਸਿੰਘ ਜੀ।
ਹਾਂਜੀ।
ਲੁਧਿਆਣੇ ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਸ਼ਿਮਲਾਪੁਰੀ ਰਹਿੰਦੇ ਹਾਂ ਜੀ।
ਸ਼ਿਮਲਾਪੁਰੀ।
ਬੋਲ
ਵੇਖੋ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਤੇ ਤੁਹਾਡੀਆਂ ਸ਼ੇਅਰ ਕੀਤੀਆਂ ਵੀਡੀਓ ਸਦਕਾ ਕਿਵੇਂ ਮਾਵਾਂ ਦੇ ਪੁੱਤ ਮਾਵਾਂ ਨੂੰ ਮਿਲ ਜਾਂਦੇ ਆ, ਕਿਵੇਂ ਜ਼ਿੰਦਗੀ ਨੂੰ ਜਿਉਣ ਵਾਸਤੇ ਜਿਹੜੀ ਇਕਲੌਤੀ ਵਜ੍ਹਾ ਇਨਸਾਨ ਕੋਲੇ ਇੱਕ ਦੂਸਰੇ ਦਾ ਸਾਥ ਉਹ ਮਿਲ ਜਾਂਦਾ। ਕਿੰਨੇ ਬੱਚੇ ਆ ਤੁਹਾਡੇ?
ਤਿੰਨ ਹੈ ਜੀ।
ਕੀ ਤਿੰਨ ਬੱਚੇ ਬੇਟੇ ਆ?
ਦੋ ਲੜਕੀਆਂ, ਇੱਕ ਲੜਕਾ।
ਦੋ ਕੁੜੀਆਂ,
ਇਹ ਲੜਕਾ ਵਾ ਇਕੱਲਾ। ਦੇਖੋ, ਦੋ ਬੇਟੀਆਂ ਤੇ ਇੱਕ ਬੇਟਾ ਵਾ। ਬੇਟਾ ਵੀ ਰੱਬ ਰੂਪੀ ਆ, ਸਿੱਧਾ ਪੱਧਰਾ ਵਾ। ਬੇਟੇ ਦੀ ਮੰਮੀ ਵੀ ਰੱਬ ਰੂਪੀ ਸਿੱਧੀ ਪੱਧਰੀ ਆ ਵਿਚਾਰੀ। ਤੇ ਇਹਦਾ ਬਾਪ ਵੀ ਜਨਮ ਤੋਂ ਆਹ ਬਾਂਹ ਨੂੰ ਪੋਲੀਆ ਆਇਆ ਹੋਇਆ ਵਾ। ਆਹ ਬਾਂਹ ਦੋ ਥਾਵਾਂ ਤੋਂ ਟੁੱਟੀ ਹੋਈ ਆ। ਪਹਿਲਾਂ ਤਾਂ ਸਕੂਟਰੀ ਤੋਂ ਡਿੱਗ ਕੇ ਟੁੱਟ ਗਈ ਸੀ, ਫਿਰ ਜੜਵਾਈ, ਫਿਰ ਇਹਨੇ ਧੱਕਾ ਮਾਰਤਾ, ਦੁਬਾਰਾ ਫਿਰ ਟੁੱਟ ਗਈ। ਹੁਣ ਆਹ ਬਾਂਹ ਲਟਕ ਰਹੀ ਆ। ਤੇ 4 ਦਿਨ ਪਹਿਲਾਂ ਜਸ਼ਨਪ੍ਰੀਤ ਆਪਣੇ ਘਰੋਂ ਨਿਕਲ ਗਿਆ। 4 ਦਿਨ ਹੋ ਗਏ, ਇਹ ਅਪਾਹਜ ਬਾਪ ਤੇ ਇਹ ਰੱਬ ਰੂਪੀ ਮਾਂ ਜਸ਼ਨਪ੍ਰੀਤ ਨੂੰ ਲੱਭਦੇ ਫਿਰਦੇ ਆ। ਤੇ ਇਹ ਇਹਨਾਂ ਦੀ ਭੂਆ ਵਾ ਜਸ਼ਨਪ੍ਰੀਤ ਦੀ। ਤੇ ਇਹ ਤੁਹਾਨੂੰ ਫਿਰ ਇੱਥੇ ਵੀਡੀਓ ਦੇਖੀ ਸਾਡੀ, ਕਿਵੇਂ ਪਤਾ ਲੱਗਿਆ?
ਆਏ ਜੀ।
ਕਿ ਦੱਸਿਆ ਕਿਸੇ ਨੇ ਤੁਹਾਨੂੰ?
ਨਹੀਂ, ਗੁਆਂਢੀਆਂ ਨੇ।
ਵੀਡੀਓ ਦੇਖੀ ਕਿਸੇ ਨੇ।
ਹਾਂ।
ਉਹ ਕਿਤੇ ਆਪਣੀ ਕਲੋਨੀ ਦੇ ਵਿੱਚ ਹੀ ਇਹਨਾਂ ਦੀ ਰਹਿੰਦਾ ਸੀਗਾ। ਉਹ ਇਹਨੂੰ ਇਹਦੀ ਜਾਣਕਾਰੀ ਸੀਗੀ।
ਟੇਲਰ ਵਾਲਾ ਨਾ।
ਕਹਿੰਦਾ ਜਗਤ ਜੀ, ਵੀ ਆਹ ਤੇਰਾ ਮੁੰਡਾ ਕਿੱਥੇ? ਉਹ ਕਹਿੰਦਾ ਵੀ ਮੈਨੂੰ 4-5 ਦਿਨ ਹੋ ਗਏ ਆ ਲੱਭਦੇ ਨੂੰ, ਲੱਭ ਨਹੀਂ ਰਿਹਾ। ਕਹਿੰਦਾ ਇਹ ਮੁੰਡਾ ਤੇਰਾ ਤਾਂ ਨਹੀਂ? ਫਿਰ ਸਾਨੂੰ ਹੋ ਗਿਆ ਵੀ ਇਹ ਤਾਂ ਅੱਛਾ, ਅੱਗੇ ਅਸੀਂ ਤੁਹਾਡੀਆਂ ਹਰੇਕ ਫੋਟੋਆਂ ਦੇਖੀ, ਅੱਜ ਕੁੜੀ ਨੇ ਮੋਬਾਈਲ ਹੀ ਨਹੀਂ ਖੋਲਿਆ ਸਵੇਰ ਦਾ, ਨਹੀਂ ਤੇ ਕੁਝ ਪਤਾ ਲੱਗ ਜਾਂਦਾ।
ਉਹ ਕਹਿੰਦਾ ਭਾਂਡਾ ਪਾਓ।
ਚਲੋ, ਇੱਕ ਨਾ ਤੁਸੀਂ ਪਲੀਜ਼ ਇਹਦੇ ਇੱਥੇ ਬਾਂਹ ਦੇ ਉੱਤੇ ਨਾ ਟੈਟੂ ਕਰਵਾ ਕੇ ਇੱਥੇ ਅੰਦਰਲੇ ਪਾਸੇ ਨਾ, ਅਸੀਂ ਵੀ ਲਿਖਵਾ ਦਾਂਗੇ ਸੱਦ ਕੇ ਇੱਥੇ, ਉਹ ਟੈਟੂ ਵਾਲੇ ਨਾ ਉਹ ਵਿੱਚ ਮੋਬਾਈਲ ਨੰਬਰ ਤੇ ਇਹਦਾ ਨਾਮ ਲਿਖ ਦੇਣਗੇ, ਪਰ ਤੁਹਾਡੀ ਪਰਮਿਸ਼ਨ ਤੋਂ ਬਿਨਾਂ ਨਹੀਂ ਹੋ ਸਕਦਾ ਉਹ।
ਨਹੀਂ।
ਤੇ ਉਹਦੇ ਨਾਲ ਫਿਰ ਇਹ ਕਦੇ ਗੁੰਮ ਵੀ, ਦੇਖੋ ਇਹ ਬੱਚਾ ਮਤਲਬ ਅੱਗੋਂ ਵੀ ਕਿਤੇ ਫੇਰ ਦਿੱਕਤ ਆ ਸਕਦੀ ਹੈ, ਪਰ ਜੇ ਇਹਦੀ ਮੈਡੀਸਨ ਪ੍ਰੋਪਰ ਚੱਲੇ, ਇੱਥੋਂ ਸਾਡੇ ਕੋਲੇ ਹੁਣ ਆਪਾਂ ਮੈਡੀਸਨ ਅਸੀਂ ਸ਼ੁਰੂ ਕਰਵਾ ਦਿੱਤੀ ਹੈ ਇਹਦੀ, ਤੇ ਇਹ ਠੀਕ ਹੋ ਕੇ ਆਪਣੀ ਜ਼ਿੰਦਗੀ ਨੂੰ ਵਧੀਆ ਜਿਉ ਸਕਦਾ, ਕੰਮ ਕਾਰ ਕਰਨ ਲੱਗ ਜੂਗਾ ਇਹ, ਕਿਉਂਕਿ ਇਹ ਬਲੱਡ ਰਾਹੀਂ ਮਦਰ ਤੋਂ ਇਹਨੂੰ ਬਿਮਾਰੀ ਮਿਲੀ ਹੋਈ ਹੈ ਬੱਚੇ ਨੂੰ, ਹਨਾ। ਤੇ ਪਰ ਇਹਨੂੰ ਇੰਨੀ ਵੀ ਪ੍ਰੋਬਲਮ ਨਹੀਂ ਹੈਗੀ ਜਿੰਨੀ ਜ਼ਿਆਦਾ।
ਲੋਕਾਂ ਦੇ ਘਰ ਰੋੜੇ ਮਾਰਦਾ।
ਹਾਂ, ਹੋ ਜਾਊਗਾ ਠੀਕ ਭੈਣੇ, ਕੋਈ ਨਾ, waheguru ਮਿਹਰ ਕਰਨਗੇ।
ਦੀਵਾਲੀ ਤੋਂ ਬਾਬਾ ਜੀ, ਦੀਵਾਲੀ ਤੋਂ ਨਾ ਲੋਕਡਾਊਨ ਚ ਤੇ ਇਹਨੇ ਨਾ ਉਹਨਾਂ ਦੀ ਦੁਕਾਨ ਸੜ ਗਈ ਸੀ ਕਰਿਆਨੇ ਦੀ। ਤੇ ਇਹਨੇ ਦੁਕਾਨ ਦੀ ਸਫਾਈ ਕੀਤੀ ਇਹਨੇ ਇਕੱਲੇ ਨੇ ਜਾ ਕੇ, ਪੂਰੀ ਦੁਕਾਨ ਹੀ ਉਹਨਾਂ ਦੀ ਸੜ ਗਈ ਸੀ। ਫਿਰ ਇਹਨੇ ਸਫਾਈ ਕੀਤੀ, ਉਸ ਤੋਂ ਬਾਅਦ ਇਹ ਮੁੰਡਾ।
ਕਿੰਨਾ ਪੜ੍ਹਿਆ ਇਹ ਤੇਰਾ ਮੁੰਡਾ?
ਅੱਠ ਹੀ ਪੜ੍ਹਿਆ।
ਅੱਠ ਪੜ੍ਹਿਆ?
ਹਾਂਜੀ।
ਠੀਕ ਹੈ।
ਨਹੀਂ, ਅੱਠ ਵੀ ਨਹੀਂ ਪੜਿਆ।
ਤੇ ਜਿਹੜੀਆਂ ਤੇਰੀਆਂ ਕੁੜੀਆਂ ਉਹ ਕਿੱਥੇ ਆ?
ਉਹ ਘਰੇ।
ਜਿਹੜੀ 1100 ਮੈਂ
ਉਹ ਵੱਡੀਆਂ ਤੋਂ ਛੋਟੀਆਂ?
ਹਾਂਜੀ, ਦੋ ਵੱਡੀ।
ਵਿਆਹੀਆਂ ਹੋਈਆਂ?
ਨਹੀਂ,
ਇੱਕ ਦਾ ਵਿਆਹ ਤਾਂ ਅਸੀਂ ਕਰਤਾ ਉਹਦਾ।
ਇਹ ਵੱਡਾ ਵਾ, ਦੋ ਭੈਣ ਭਰਾ ਵੱਡੇ ਆ ਤੇ ਛੋਟੀ ਆ।
ਛੋਟੀ ਕੁੜੀ ਸਿਆਣੀ ਆ, ਉਹ ਕਿਸੇ ਫੈਕਟਰੀ 'ਚ ਕੰਮ ਕਰਦੀ ਆ।
ਜੌਬ ਕਰਦੀ ਆ।
ਹਾਂ, 7
ਫੈਕਟਰੀ ਚ ਨਹੀਂ ਹੈ ਕੋਈ।
ਉਹਦੇ ਨਾਲ ਹੀ ਘਰ ਚੱਲਦਾ?
ਹਾਂ, ਨਹੀਂ, ਮੈਂ ਰਾਸ਼ਨ ਦਿੰਦੀ ਹਾਂ ਮਹੀਨੇ ਦਾ।
ਆ ਤੁਸੀਂ ਵੀ ਦਿੰਦੇ, ਉਹ ਵੀ ਯਾਨੀ ਕਿ ਕਮਾਉਂਦੀ ਆ।
ਉਹ ਕੁੜੀ ਵੀ ਕਰਦੀ ਆ।
ਮੈਂ ਤੋੜਦਾ।
ਪਰ ਦਵਾਈਆਂ ਮਾਰ ਰਹਿੰਦੇ ਨੇ, ਉਹਦੀ ਵਿਚਾਰੀ ਦਾ ਪੂਰਾ ਹੀ ਖਰਚਾ ਮਸਾਂ ਹੁੰਦਾ। ਮੈਂ ਹਰ ਮਹੀਨੇ ਰਾਸ਼ਨ ਵਗੈਰਾ ਦੇਣੀ।
ਮੈਂ ਇਹਦੇ ਮੈਂ ਕੰਮ ਤੇ ਜਾਂਦੀ ਸੀ ਬਾਬਾ ਜੀ।
ਬੇਟੀ ਦੀ ਮੈਰਿਜ ਵੀ ਮੈਂ ਹੀ ਕੀਤੀ ਹੈ। ਚਲੋ, ਸਤਿਗੁਰ ਮਿਹਰ ਕਰੇ ਬਾਬਾ।
ਕਰਾਉਂਦੇ ਤਾਂ ਉਹੀ ਹੈ ਜੀ ਭੈਣ ਮੇਰੀ, ਇਹ ਬੰਦਾ ਹਨਾ, ਮਹਾਰਾਜ ਹੀ ਕਰਾਉਂਦੇ ਨੇ ਸੱਚੇ ਪਾਤਸ਼ਾਹ।
ਤੇ ਸੰਗਤ ਦਾ ਵੀ ਧੰਨਵਾਦ ਆ ਜਿਨ੍ਹਾਂ ਨੇ ਵੀਡੀਓ ਸ਼ੇਅਰ ਕੀਤੀ ਤੇ ਉਹ ਵੀਡੀਓ ਉਸ ਮਹੱਲੇ ਦੇ ਵਿੱਚ ਦੁਕਾਨਦਾਰ ਕੋਲੇ ਗਈ ਤੇ ਉਹ ਦੁਕਾਨਦਾਰ ਨੇ ਇਹਦੇ ਮੰਮੀ ਪਾਪਾ ਨਾਲ ਸ਼ੇਅਰ ਕੀਤੀ। ਤੇ ਅੱਜ ਜਸ਼ਨਪ੍ਰੀਤ ਦੇ ਮੰਮੀ ਪਾਪਾ ਜਗਜੀਤ ਸਿੰਘ ਤੇ ਭੈਣ ਦਾ ਨਾਮ ਪੂਰਾ ਕੀ ਹੈ ਜੀ? ਬੇਬੀ ਹੈਂ?
ਬੇਬੀ ਹੈ ਜੀ। ਬੇਬੀ।
ਬੇਬੀ। ਤੇ ਇਹਨਾਂ ਦੇ ਭੂਆ ਜੀ, ਤੁਹਾਡਾ ਕੀ ਨਾਂ?
ਮੇਰਾ ਨਾਮ ਸੁਰਜੀਤ ਕੌਰ।
ਸਰਜੀਤ ਕੌਰ। ਭੈਣੇ ਤੁਹਾਡਾ? ਕਮਲਦੀਪ। ਕਮਲਦੀਪ। ਤੇ ਇਹ ਜਸ਼ਨ ਨੂੰ ਲੈਣ ਲਈ ਆਏ ਨੇ ਤੇ ਪਰ ਅਸੀਂ ਪਰਿਵਾਰ ਨੂੰ ਰਿਕੁਐਸਟ ਕੀਤੀ ਆ ਵੀ ਜੇ ਅਸੀਂ ਹੁਣ ਇਹਨੂੰ ਜਸ਼ਨ ਨੂੰ ਇਦਾਂ ਭੇਜ ਦਿੰਦੇ ਆ ਤੁਹਾਡੇ ਨਾਲ ਤਾਂ ਇਹ ਫੇਰ ਇਦਾਂ ਹੀ ਆ, ਫੇਰ ਘਰੋਂ ਨਿਕਲ ਜਾਊਗਾ। ਵੀ ਇਹਨੂੰ 10-20 ਦਿਨ ਇੱਥੇ ਰੱਖ ਕੇ ਇਹਦਾ ਪ੍ਰੋਪਰ ਆਪਾਂ ਹਜੇ ਟ੍ਰੀਟਮੈਂਟ ਕਰਾਉਂਦੇ ਆ, ਥੋੜੀ ਦਵਾਈ ਦੇ ਨਾਲ ਇਹ ਥੋੜਾ ਸਟੇਬਲ ਹੋ ਜਾਊਗਾ, ਫੇਰ ਤੁਹਾਡੇ ਨਾਲ ਅਸੀਂ ਭੇਜ ਦੇਵਾਂਗੇ। ਤੇ ਕਿਉਂਕਿ ਇਹਦੇ ਮਦਰ ਨੂੰ ਵੀ ਮੈਡੀਸਨ ਦੀ ਲੋੜ ਹੈਗੀ ਆ ਤੇ ਫਾਦਰ ਦੀ ਵੀ। ਤੁਸੀਂ ਦੇਖਦੇ ਹੋ ਆ ਬਾਂਹ ਦੋ ਥਾਵਾਂ ਤੋਂ ਟੁੱਟੀ ਹੋਈ ਆ, ਭੈਣ ਦੱਸਦੇ ਆ ਚਾਰ ਥਾਵਾਂ ਤੋਂ। ਹਾਂ, ਤੇ ਮਤਲਬ ਅੱਜ ਗਰੀਬ ਦੀ ਮਤਲਬ ਕੋਈ ਬਾਂਹ ਫੜਨ ਵਾਲਾ ਨਹੀਂ। ਗਰੀਬ ਦੀ ਅੱਜ ਹਾਲਤ ਹੋਰ ਬਦ ਤੋਂ ਬਦਤਰ ਹੋ ਰਹੀ ਆ। ਭੈਣ ਹੁਣੀ ਸਾਨੂੰ ਇਹ ਕਹਿੰਦੇ ਹਟੇ ਆ ਵੀ ਪਲੀਜ਼ ਸਾਨੂੰ ਇਹਦਾ ਕਾਰਡ ਬਣਵਾ ਦਿਓ, ਆਯੁਸ਼ਮਾਨ ਕਾਰਡ ਕਿਸੇ ਤਰੀਕੇ। ਦੇਖੋ, ਇੱਕ ਆਯੁਸ਼ਮਾਨ ਕਾਰਡ ਇੱਕ ਆਮ ਇਨਸਾਨ ਦੇ ਵਾਸਤੇ, ਉਹ ਮੈਡੀਕਲ ਸਹੂਲਤ ਵਾਸਤੇ ਉਹ ਕਾਰਡ ਬਣਦਾ ਤਾਂ ਜੋ ਇੱਕ ਗਰੀਬ ਬੰਦਾ ਕੋਈ ਟ੍ਰੀਟਮੈਂਟ ਕਰਾ ਸਕੇ। ਕਿੰਨੇ ਟਾਈਮ ਹੋ ਗਿਆ ਜੀ ਇਹਦੀ ਬਾਂਹ ਟੁੱਟੀ ਨੂੰ?
ਇਹਦੀ ਬਾਂਹ ਟੁੱਟੀ ਨੂੰ ਮੇਰੇ ਖਿਆਲ ਹੁਣ ਸਾਲ ਤਾਂ ਹੋ ਗਿਆ ਦੁਬਾਰਾ, ਹਨਾ? ਪਿਛਲੇ ਤੋਂ ਪਿਛਲੇ ਹੋਲੇ ਮਹੱਲੇ ਤੇ ਅਨੰਦਪੁਰ ਸਾਹਿਬ ਗਿਆ ਸੀ ਇਹ।
2021 ਚ।
ਹਾਂ, 2021। ਤੇ ਹੁਣ ਸਮਝੋ ਦੁਬਾਰਾ ਇਹ ਟੁੱਟੀ ਨੂੰ ਸਾਲ ਤਾਂ ਹੋ ਗਿਆ।
ਨਹੀਂ, 4-5 ਮਹੀਨੇ ਚਲੋ, ਹਾਂ, 4-5 ਮਹੀਨੇ ਹੁਣ ਤੇ ਚਲੋ।
ਰਾਜਵੀਰ ਦੇ ਵਿਆਹ ਤੇ ਪਿਆ।
ਪੱਤੀ ਨਾ ਇੰਝ ਹੋ ਗਈ ਹੈ ਨਾ, ਮਾਸ ਨੂੰ ਸਪੋਰਟ ਨਹੀਂ ਮਿਲਦੀ।
ਦੇਖੋ, ਗਰੀਬ ਦੀ ਬਾਂਹ ਲਟਕਦੀ ਆ, 6 ਮਹੀਨੇ ਹੋ ਗਏ ਚਾਹੇ ਸਾਲ ਹੋ ਗਿਆ, ਪਰ ਕਾਰਡ ਬਣਵਾਉਣ ਦੀ ਵੀ ਹਿੰਮਤ ਨਹੀਂ, ਕਿਉਂਕਿ ਕਾਰਡ ਬਣਦਾ ਹੀ ਉਹਨਾਂ ਦਾ ਵਾ ਜਿਨ੍ਹਾਂ ਦੇ ਕੋਲੇ ਕੋਈ ਸਿਫਾਰਸ਼ ਆ ਜਾਂ ਜਿਨ੍ਹਾਂ ਦੇ ਕੋਲੇ ਕੋਈ ਅਪਰੋਚ ਆ ਕਿਸੇ ਪੋਲੀਟੀਕਲ ਲੀਡਰ ਦੀ। ਆਮ ਬੰਦਾ ਤਾਂ ਆਯੁਸ਼ਮਾਨ ਕਾਰਡ ਹੀ ਨਹੀਂ ਬਣਵਾ ਸਕਦਾ। ਤੇ ਆਯੁਸ਼ਮਾਨ ਕਾਰਡ ਬਣਨ ਤੋਂ ਬਾਅਦ ਵਾਲੇ ਜਿਹੜੇ ਚੈਲੰਜ ਆ, ਉਸ ਤੋਂ ਵੀ ਅੱਗੇ ਵੱਡੇ ਆ। ਅਵੇਅਰਨੈਸ, ਡਾਕਟਰਾਂ ਦੇ ਮਗਰ ਜਾਣਾ, ਕਿੱਥੋਂ ਆਪਰੇਟ ਹੋਣਾ, ਕਿਹੜੇ, ਹੋਰ ਇੱਥੋਂ ਤਾਂ ਇਹਨਾਂ ਨੇ ਰੈਫਰ ਕਰ ਦੇਣਾ, ਪਟਿਆਲੇ ਕਰ ਦੇਣਗੇ ਰਜਿੰਦਰਾ ਹਸਪੀਟਲ 'ਚ ਜਾਂ ਚੰਡੀਗੜ੍ਹ ਪੀਜੀਆਈ। ਉਰੇ ਆ ਜਸ਼ਨ, ਇੱਥੇ ਖੜ ਪੁੱਤ।
ਤੁਸੀਂ ਪਹਿਲਾਂ ਕੀ ਬੋਲਿਆ?
ਤੇ ਬਸ ਅਰਦਾਸ ਕਰਿਓ, waheguru ਸੱਚੇ ਪਾਤਸ਼ਾਹ ਕਿਰਪਾ ਕਰਨ, ਜਸ਼ਨ ਨੂੰ ਠੀਕ ਕਰ ਦੇਣ, waheguru ਕਿਰਪਾ ਕਰਨ, ਆਪਣੇ ਮਾਂ-ਬਾਪ ਦੀ ਸੇਵਾ ਕਰ ਸਕੇ।
ਨਾ, ਉਹ ਬੋਲੀ ਨਾ ਤੁਸੀਂ।
ਤੇ ਇਹਦੇ ਫਾਦਰ ਦੀ ਬਾਂਹ ਜਿਹੜੀ ਟੁੱਟੀ ਹੋਈ, ਇੱਕ ਨੂੰ ਪੋਲੀਆ ਹੋਇਆ, ਇੱਕ ਟੁੱਟੀ ਹੋਈ ਆ, ਉਹ ਜੁੜ ਜਾਵੇ। ਤੁਸੀਂ ਕੰਮ ਕਰਦੇ ਸੀਗੇ?
ਮੈਂ ਤੋਲੀਆ।
ਡਿਸਪੋਜ਼ਲ ਗਲਾਸ ਵੇਚਦੇ ਹੋ ਨਾ?
ਸੋਸ਼ਲ ਦਾ।
ਹਾਂ, ਡਿਸਪੋਜ਼ੇਬਲ ਜਿਹੜੇ ਗਲਾਸ ਆ ਪਲਾਸਟਿਕ ਦੇ, ਉਹ ਵੇਚਦੇ ਆ। ਤੁਰ ਫਿਰ ਕੇ ਵੇਚਦੇ ਹੋ ਦੁਕਾਨਾਂ ਤੇ ਜਾਂ?
ਅਸੀਂ ਦੁਕਾਨ ਤੇ ਬੈਠਾ ਹਾਂ।
ਘਰੇ ਦੁਕਾਨ ਖੋਲੀ ਹੋਈ ਆ।
ਘਰੇ ਆ ਕੇ ਕਸਟਮਰ ਆ ਕੇ ਲੈ ਜਾਂਦੇ ਨੇ।
ਉਹ ਵੀ ਹਾਂ, ਦੁਕਾਨ ਖੋਲ ਕੇ ਵੀਰ ਘਰੇ ਬੈਠਾ ਆਪਦੀ ਕਿਰਤ ਕਮਾਈ ਕਰਦਾ, ਪਰ ਬਾਂਹ ਟੁੱਟੀ ਹੋਣ ਕਰਕੇ ਪ੍ਰੋਪਰ ਉਹ ਵੀ ਕੰਮ ਨਹੀਂ ਹੁੰਦਾ। ਤੇ ਇਸੇ ਤਰ੍ਹਾਂ ਸੱਚੇ ਪਾਤਸ਼ਾਹ ਸਾਤੋਂ ਸੇਵਾਵਾਂ ਲੈਂਦੇ ਨੇ। ਇਹ ਵੀਰੇ ਨੂੰ ਤੁਸੀਂ ਦੇਖਿਆ ਸੀ ਕੱਲ ਸਾਡੇ ਕੋਲੇ ਬਗਲੀ ਪਿੰਡ ਤੋਂ ਲੈ ਕੇ ਆਏ ਸੀ ਵੀਰ, ਤੇ ਕੱਲ ਸ਼ਾਮ ਨੂੰ ਅਸੀਂ ਇਹਦੀ ਵੀਡੀਓ ਪਾਈ ਸੀ ਜਸ਼ਨ ਦੀ ਕੱਲ, ਤੇ ਅੱਜ 24 ਘੰਟਿਆਂ ਬਾਅਦ ਹੀ ਇਹਦੀ ਫੈਮਿਲੀ ਮਿਲ ਗਈ ਆ ਤੇ ਇਹਦਾ ਪਰਿਵਾਰ ਇਹਨੂੰ ਲੈਣ ਲਈ ਪਹੁੰਚਿਆ ਵਾ। ਤੇ ਬਗਲੀ ਬਾਈ ਪਿੰਡ ਵਾਲੇ ਬਾਈਆਂ ਦਾ ਵੀ ਧੰਨਵਾਦ ਆ, ਜਿਨ੍ਹਾਂ ਨੇ ਬਾਈਆਂ ਨੇ ਉਪਰਾਲਾ ਕੀਤਾ ਹਨਾ, ਉੱਥੋਂ ਚੱਕ ਕੇ ਇਸ ਨੌਜਵਾਨ ਨੂੰ, ਕਿਉਂਕਿ ਉਹਨਾਂ ਦੇ ਖੇਤ ਦੇ ਬਾਹਰ ਉੱਥੇ ਸ਼ਹੀਦਾਂ ਦੀ ਜਗ੍ਹਾ ਸੀ, ਉੱਥੇ ਪਾਠ ਰੱਖਿਆ ਸੀ, ਉਹ ਸਾਰੇ ਉੱਥੇ ਸੇਵਾ ਕਰ ਰਹੇ ਸੀ। ਤੇ ਇਹ ਉੱਥੇ ਖੇਤ ਦੇ ਵਿੱਚ ਕੱਪੜੇ ਉਤਾਰ ਕੇ ਕਿਤੇ ਖੇਤਾਂ 'ਚ ਨੂੰ ਵੜ ਜੇ, ਕਣਕ 'ਚ ਨੂੰ ਵੜ ਜੇ, ਕਿਤੇ ਬਾਹਰ ਆ ਜੇ। ਉਹਨਾਂ ਨੇ ਦੇਖਿਆ ਵੀ ਇਹ ਬੱਚਾ ਕੌਣ ਆ, ਕਿੱਥੋਂ। ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਇਹ ਤੋਂ ਪੁੱਛਣ ਦੀ, ਐਡਰੈਸ ਜਾਂ ਹੋਰ, ਇਹ ਕੁਝ ਨਹੀਂ ਦੱਸ ਰਿਹਾ ਸੀ। ਤੇ ਫਿਰ ਉਹ ਇੱਥੇ ਲੈ ਆਏ ਸਾਡੇ ਕੋਲੇ। ਇੱਥੇ ਅਸੀਂ ਵੀ ਕਾਫੀ ਕੋਸ਼ਿਸ਼ ਕੀਤੀ, ਸਾਨੂੰ ਵੀ ਇਹਨੇ ਕੁਝ ਨਹੀਂ ਦੱਸਿਆ ਕੱਲ, ਪਰ ਤੁਹਾਡੀ ਸ਼ੇਅਰ ਕੀਤੀ ਵੀਡੀਓ ਸਦਕਾ ਇਹ ਉਪਰਾਲਾ ਹੋਇਆ ਤੇ ਮਾਂ ਬਾਪ ਤੇ ਭੂਆ, ਭੂਆ ਦੀ ਬੇਟੀ, ਉਹ ਸਾਰੇ ਪਹੁੰਚੇ ਨੇ ਆਪਣੇ ਪਰਿਵਾਰਕ ਮੈਂਬਰ ਨੂੰ ਲੈਣ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ। Waheguru ji ਕਾ ਖਾਲਸਾ, waheguru ਜੀ।